ਸਤਿ ਸ਼੍ਰੀ ਅਕਾਲ ਜੀ, ਮੈਂ ਅਮਰ ਗਿੱਲ ਤੇ ਤੁਸੀਂ ਅੱਜ ਦਾ ਇਹ ਲਾਈਵ ਸ਼ੋਅ ਦੇਖ ਰਹੇ ਹੋ ਇੰਸਟਾਗ੍ਰਾਮ, ਫੇਸਬੁੱਕ ਤੇ YouTube ਤੇ। ਸਾਡੇ ਨਾਲ ਜੁੜੇ ਨੇ ਅੱਜ ਕੈਂਬਰਿਜ ਇੰਟਰਨੈਸ਼ਨਲ ਅਕੈਡਮੀ ਤੋਂ JP ਸਿੰਘ ਜੀ, ਜੋ ਕਿ ਆਪਣੇ ਸਤਾਰਾਂ ਸਾਲ ਦੇ ਤਜਰਬੇ ਨਾਲ ਸਟੂਡੈਂਟ ਦੀ ਖਿਦਮਤ ਵਿੱਚ ਹਾਜ਼ਰ ਹੋਏ ਨੇ। ਤੁਸੀਂ ਆਪਣੇ ਜਰਮਨੀ ਸਟੱਡੀ ਵੀਜ਼ਾ ਨੂੰ ਲੈ ਕੇ ਕੋਈ ਵੀ ਕੁਐਰੀ ਹੈ ਤੇ ਸਵਾਲ ਕਰ ਸਕਦੇ ਹੋ ਥੱਲੇ ਦਿੱਤੇ ਨੰਬਰ ਤੇ ਬਾਨਵੇਂ ਇੱਕ ਸੌ ਬਹੱਤਰ ਚਾਰ ਗਿਆਰਾਂ ਗਿਆਰਾਂ ਤੇ ਜੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਬਹੁਤ ਸਾਰੇ ਸਟੂਡੈਂਟ ਜਰਮਨੀ ਸਟੱਡੀ ਵੀਜ਼ਾ ਤੇ ਜਾਣਾ ਚਾਹੁੰਦੇ ਆ, ਪਰ ਉਹ ਜਿੱਦਾਂ ਕਹਿ ਦਿੰਦੇ ਆ ਕਿ ਯੂਰਪ ਦੇ ਵਿੱਚ ਅ, ਜਿਹੜਾ ਸਕੋਪ ਆ ਬਹੁਤ ਜ਼ਿਆਦਾ ਆ, ਹੈ ਨਾ? ਪਰ ਸਟੂਡੈਂਟ ਜਰਮਨੀ ਨੂੰ ਜਦੋਂ ਦੇਖਦਾ ਨਾ, ਉਹ ਕਹਿੰਦਾ ਕਿ ਇੱਥੇ ਵੀ ਉਨੇ ਹੀ ਪੈਸੇ ਲੱਗਦੇ ਜਿੰਨੇ ਆਪਾਂ ਯੂਕੇ ਕੈਨੇਡਾ ਦੇ ਵਿੱਚ ਦੇਖਦੇ।
ਹਾਂਜੀ, ਤੁਹਾਡਾ ਸਵਾਲ ਬੜਾ ਵਾਜਿਬ ਹੈ। ਸੋ ਅੱਜ ਦਾ ਸ਼ੋਅ ਜਿਹੜਾ ਉਹ ਬੜਾ ਖਾਸ ਰਹਿਣ ਵਾਲਾ। ਸੋ ਜਿਹੜੇ ਵੀ ਦਰਸ਼ਕ ਪਹਿਲੀ ਵਾਰ ਸਾਡੇ ਪੇਜ ਤੇ ਆਏ ਆ, ਉਹਨਾਂ ਨੂੰ ਮੇਰੀ ਇਹੀ ਰਿਕੁਐਸਟ ਹੈ ਕਿ ਸਾਡੇ ਪੇਜ ਨੂੰ ਫੋਲੋ ਕਰ ਲਿਓ, ਕਿਉਂਕਿ ਜੇਕਰ ਤੁਸੀਂ ਵਿਦੇਸ਼ ਦੇ ਵਿੱਚ ਪੜ੍ਹਾਈ ਕਰਨ ਜਾਣਾ ਤੇ ਅਸੀਂ ਹਰ ਰੋਜ਼ ਇਨਫੋਰਮੇਸ਼ਨ ਬੇਸਡ ਜਿਹੜੀਆਂ ਵੀਡੀਓ ਲੈ ਕੇ ਆਉਂਦੇ, ਜਿਨ੍ਹਾਂ ਨਾਲ ਤੁਹਾਡੇ ਮਾਪੇ ਦੇ ਲੱਖਾਂ ਰੁਪਏ ਬਚ ਸਕਦੇ ਆ। ਸੋ ਜਰਮਨੀ ਦੇ ਵਿੱਚ ਜੇਕਰ ਤੁਸੀਂ ਪੜ੍ਹਾਈ ਕਰਨ ਜਾਣਾ ਚਾਹੁੰਦੇ ਹੋ, ਤੁਹਾਡੀ ਯੂਨੀਵਰਸਿਟੀ ਦੀ ਫੀਸ, ਤੁਹਾਡੀ ਹੈਲਥ ਇੰਸ਼ੋਰੈਂਸ, ਤੁਹਾਡੀ ਟਰੈਵਲ ਇੰਸ਼ੋਰੈਂਸ ਤੇ ਤੁਹਾਡਾ ਬਲੌਕ ਅਕਾਊਂਟ, ਇਹ ਕਿਸੇ ਵੀ ਚੀਜ਼ ਦੀ ਤੁਸੀਂ ਟੈਨਸ਼ਨ ਨਹੀਂ ਲੈਣੀ।
ਹੂੰ ਅੱਛਾ ਜੀ।
ਠੀਕ ਹੈ ਜੀ, ਸਾਰਾ ਕੁਝ ਅਸੀਂ ਕਰਾਂਗੇ, ਤੁਸੀਂ ਪੈਸੇ ਦੇਣੇ ਵੀਜ਼ਾ ਲੱਗਣ ਤੋਂ ਬਾਅਦ।
ਹੂੰ ਓਕੇ।
ਸਿਰਫ ਜਰਮਨੀ ਦੇ ਵਿੱਚ ਤੁਸੀਂ ਪੜ੍ਹਾਈ ਕਰਨ ਜਾਣਾ, ਤੁਹਾਡਾ ਅੱਠ ਤੋਂ ਦਸ ਲੱਖ ਰੁਪਏ ਖਰਚਾ ਹੋਣਾ ਔਰ ਇਹ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਦੇਣੇ ਆ, ਪਹਿਲਾਂ ਤੁਸੀਂ ਕੁਝ ਨਹੀਂ ਦੇਣਾ।
ਹੂੰ
ਤੁਸੀਂ ਪਲੱਸ ਟੂ ਕੀਤੀ ਹੈ, ਸਟੱਡੀ 'ਚ ਦੋ ਸਾਲ ਦਾ ਗੈਪ ਹੈ, ਤੁਹਾਡੇ ਆਇਲਸ ਦੇ ਵਿੱਚੋਂ ਪੰਜ ਪੁਆਇੰਟ ਪੰਜ ਬੈਂਡ ਨੇ, ਤੁਹਾਡੀ ਪ੍ਰੋਫਾਈਲ ਐਲੀਜੀਬਲ ਹੈ।
ਜੀ।
ਬੈਚਲਰ ਕੀਤੀ ਹੈ, ਤੁਹਾਡੇ ਕੋਲ ਛੇ ਬੈਂਡ ਨੇ, ਸਟੱਡੀ 'ਚ ਦਸ ਸਾਲ ਦਾ ਗੈਪ ਹੈ, ਤੁਸੀਂ ਤਾਂ ਵੀ ਜਰਮਨੀ ਦੇ ਵਿੱਚ ਪੜ੍ਹਾਈ ਕਰਨ ਲਈ ਜਾ ਸਕਦੇ ਹੋ।
ਹੂੰ
ਦੇਖੋ, ਜਰਮਨੀ ਦੁਨੀਆ ਦੀ ਉਹ ਕੰਟਰੀ ਹੈ ਜਿਹੜੀ ਟੈਕਨੋਲੋਜੀ ਵਾਈਜ਼ ਸੋ ਦੁਨੀਆ ਤੋਂ ਨੰਬਰ ਵਨ ਆ।
ਹੂੰ
ਅੱਜ ਦੁਨੀਆ ਦੀ ਹਰ ਇੱਕ ਟੈਕਨੋਲੋਜੀ ਨਾਲ ਜੁੜੀ ਹੋਈ ਚੀਜ਼, ਅੱਜ ਜਿੰਨੀਆਂ ਵੀ ਮੋਟਰ ਕਾਰਾਂ, ਗੱਡੀਆਂ, ਜੋ ਜਿਹੜੀ ਵੀ ਮਸ਼ੀਨਰੀ ਜਿਹੜੀ ਆ ਰੋਡ ਦੇ ਉੱਤੇ ਨਜ਼ਰ ਆ ਰਹੀ ਹੈ, ਸੋ ਜ਼ਿਆਦਾਤਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਜਰਮਨੀ ਤੋਂ ਹੀ ਆ ਰਹੀਆਂ।
ਜੀ। ਆਪਾਂ ਪਹਿਲਾਂ ਫੋਨ ਚੱਕ ਲਈਏ ਸਟੂਡੈਂਟ।
ਜੀ।
ਹੈਲੋ,
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਸਸ
ਨਵਦੀਪ ਨਾਮ ਹੈ ਜੀ ਮੇਰਾ।
ਨਵਦੀਪ ਜੀ, ਕਿੱਥੋਂ ਗੱਲ ਕਰ ਰਹੇ ਹੋ?
ਹੁਸ਼ਿਆਰਪੁਰ ਤੋਂ।
ਕਿਸ ਕੰਟਰੀ ਬਾਰੇ ਪੁੱਛਣਾ ਚਾਹੁੰਦੇ ਹੋ ਤੁਸੀਂ? ਜਰਮਨੀ ਦੀ ਇੱਥੇ ਗੱਲ ਹੋ ਰਹੀ, ਕੀ ਸਵਾਲ ਹੈ ਤੁਹਾਡਾ?
ਜਰਮਨੀ ਦਾ ਹੀ ਮੈਮ ਮੈਂ ਸਟੱਡੀ ਵੀਜ਼ਾ ਅਪਲਾਈ ਕਰਵਾਉਣਾ ਹੈ। ਮੈਂ ਗ੍ਰੈਜੂਏਸ਼ਨ ਕੀਤੀ ਹੈ ਟਵੰਟੀ ਟਵੰਟੀ ਫੋਰ ਦੇ ਵਿੱਚ।
ਜੀ।
ਆਇਲਸ ਕੀਤੀ ਹੈ ਜੀ ਤੁਸੀਂ?
ਸੱਠ ਪਰਸੈਂਟ ਨੰਬਰ ਹੈ ਮੇਰੇ, ਪਰ ਮੈਂ ਆਇਲਸ ਨਹੀਂ ਕੀਤੀ ਹੋਈ।
ਦੇਖੋ, ਤੁਸੀਂ ਨਾਮ ਕੀ ਦੱਸਿਆ, ਨਵਦੀਪ ਗੱਲ ਕਰ ਰਹੇ?
ਹਾਂਜੀ ਹਾਂਜੀ ਜੀ, ਹੁਸ਼ਿਆਰਪੁਰ ਤੋਂ।
ਹਾਂਜੀ, ਬਹੁਤ ਸਾਰੀਆਂ ਯੂਨੀਵਰਸਿਟੀਆਂ ਹੈਗੀਆਂ ਜਿਹੜੀਆਂ ਵਿਦਆਊਟ ਆਇਲਸ ਵੀ ਐਡਮਿਸ਼ਨ ਦੇ ਰਹੀਆਂ ਨੇ। ਜੇਕਰ ਤੁਹਾਡੇ ਇੰਗਲਿਸ਼ ਸਕਿੱਲਸ ਵਧੀਆ ਨੇ, ਯਾਨੀ ਕਿ ਤੁਸੀਂ ਇੰਗਲਿਸ਼ ਬੋਲ ਸਕਦੇ ਹੋ, ਅੰਡਰਸਟੈਂਡ ਕਰ ਸਕਦੇ ਹੋ, ਸੋ ਬਾਈ ਚਾਂਸ ਕੋਈ ਤੁਹਾਡੀ ਐਮਬੈਸੀ ਤੋਂ ਇੰਟਰਵਿਊ ਆ ਜਾਂਦੀ ਏ ਤੇ ਜੇਕਰ ਤੁਹਾਡੇ ਇੰਗਲਿਸ਼ ਦੇ ਵਿੱਚ ਕਮਾਂਡ ਵਧੀਆ ਹੈਗੀ ਤੇ ਵਿਦਆਊਟ ਆਇਲਸ ਵੀ ਆਪਸ਼ਨ ਹੈਗੀਆਂ, ਤੁਸੀਂ ਜਰਮਨੀ ਦੇ ਵਿੱਚ ਪੜ੍ਹਾਈ ਕਰ ਸਕਦੇ ਹੋ।
ਠੀਕ ਹੈ ਜੀ।
ਸੋ ਕੈਂਬਰਿਜ ਇੰਟਰਨੈਸ਼ਨਲ ਅਕੈਡਮੀ ਕੋ ਫਾਈਲ ਲਗਾਉਣ ਦਾ ਬੈਨੀਫਿਟ ਕੀ ਹੈਗਾ?
ਕਿ ਤੁਹਾਡੀ ਯੂਨੀਵਰਸਿਟੀ ਦੀ ਫੀਸ ਤੋਂ ਲੈ ਕੇ ਬਲਾਕ ਕਾਊਂਟ ਤੱਕ ਸਭ ਕੁਝ ਅਸੀਂ ਉਹਦੇ ਪੈਸੇ ਮੈਨੇਜ ਕਰਾਂਗੇ ਔਰ ਤੁਸੀਂ ਪੈਸੇ ਉਦੋਂ ਦੇਣੇ ਜਦੋਂ ਵੀਜ਼ਾ ਲੱਗ ਜਾਏਗਾ, ਔਰ ਤੁਹਾਡਾ ਅੱਠ ਤੋਂ ਦਸ ਲੱਖ ਰੁਪਏ ਦੇ ਕਰੀਬ ਖਰਚਾ ਆਉਣਾ ਔਰ ਇਹ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਦੇਣੇ ਹੈਗੇ ਆ।
ਜੀ। ਤੇ ਸਰ, ਜਿੱਦਾਂ ਕਿ ਆਪਾਂ ਸਟੂਡੈਂਟ ਨੇ ਕਿਹਾ ਕਿ ਮੈਂ ਆਇਲਸ ਨਹੀਂ ਕੀਤੀ ਹੋਈ, ਬਾਕੀ ਮੇਰੇ ਸਾਰਾ ਕੁਝ ਅਕੈਡਮਿਕ ਸਕੋਰ ਵੀ ਅੱਛੇ ਨੇ।
ਹੂੰ ਜੀ।
ਹੁਣ ਜਿੱਦਾਂ ਆਪਾਂ ਪਹਿਲਾਂ ਤੁਸੀਂ ਕਿਹਾ ਕਿ ਸਾਢੇ ਪੰਜ ਬੈਂਡ ਵਾਲਾ ਸਟੂਡੈਂਟ ਜਾ ਸਕਦਾ, ਇਹ ਤਾਂ ਨਹੀਂ ਜੇ ਕੋਈ ਵਿਦਆਊਟ ਆਇਲਸ ਆਂਦਾ ਤੇ ਉਹਨੂੰ ਉੱਥੇ ਦਿੱਕਤ ਹੋਵੇ?
ਹੂੰ ਦੇਖੋ, ਵਿਦਆਊਟ ਆਇਲਸ ਦਾ ਮਤਲਬ ਕੀ ਹੈ ਕਿ ਜੇਕਰ ਫਿਰ ਮੈਂ ਜਿੱਦਾਂ ਇੱਕ ਲੜਕੀ ਨੂੰ ਜਵਾਬ ਦਿੱਤਾ ਕਿ ਇੰਗਲਿਸ਼ ਸਕਿੱਲ ਹੋਣੇ ਚਾਹੀਦੇ।
ਹੂੰ
ਸਪੋਜ਼ ਅੰਬੈਸੀ ਤੋਂ ਇੰਟਰਵਿਊ ਆ ਗਈ, ਕਿਉਂਕਿ ਪੜ੍ਹਾਈ ਕਿਹੜੀ ਪੰਜਾਬੀ ਲੈਂਗੁਏਜ ਦੇ ਵਿੱਚ Germany ਦੇ ਵਿੱਚ ਹੋਣੀ ਹੈ, ਇੰਗਲਿਸ਼ ਦੇ ਵਿੱਚ ਹੋਣੀ ਹੈ।
ਹੂੰ ਜੀ।
ਜੇਕਰ ਤੁਸੀਂ ਇੰਗਲਿਸ਼ ਬੋਲ ਸਕਦੇ ਹੋ, ਸਮਝ ਸਕਦੇ ਹੋ, ਤੇ ਵਿਦਆਊਟ ਆਇਲਸ ਵੀ ਬਹੁਤ ਸਾਰੀਆਂ ਯੂਨੀਵਰਸਿਟੀਆਂ ਦੇ ਵਿੱਚ ਆਪਸ਼ਨ ਹੈਗੀ ਹੈ।
ਹੂੰ
ਸੋ ਬੈਚਲਰ ਪਾਸ ਜਿਹੜੇ ਬੱਚੇ ਹੈਗੇ, ਇਹਨਾਂ ਦਾ ਜਿਹੜੀ ਅੰਡਰਸਟੈਂਡਿੰਗ ਹੁੰਦੀ ਹੈ ਇੰਗਲਿਸ਼ ਦੇ ਵਿੱਚ ਵਧੀਆ ਕਮਾਂਡ ਹੁੰਦੀ ਹੈ, ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈ। ਬਟ ਆਇਲਸ ਅਸੀਂ ਇਸ ਕਰਕੇ ਰਿਕਮੈਂਡ ਕਰਦੇ ਹਾਂ ਕਿ ਬੱਚਾ ਜੇਕਰ ਆਇਲਸ ਕਰ ਲੈਂਦਾ ਤੇ ਉਹਦੇ ਸਕਿੱਲ ਇੰਪਰੂਵ ਹੋ ਜਾਂਦੇ, ਉਹਦੀ ਇੰਗਲਿਸ਼ ਇਨਕਰੀਜ਼ ਹੋ ਜਾਂਦੀ ਹੈ, ਉਹਦਾ ਲੈਵਲ ਇਨਕਰੀਜ਼ ਹੋ ਜਾਂਦਾ, ਪੋਲਿਸ਼ ਹੋ ਜਾਂਦਾ ਬੱਚਾ।
ਜੀ ਜੀ ਹੂੰ
ਉੱਥੇ ਜਾ ਕੇ ਉਹਨੂੰ ਪੜ੍ਹਾਈ ਕਰਨ 'ਚ ਜਾਂ ਪ੍ਰੋਫੈਸਰ ਦੀ ਗੱਲ ਸੁਣਨ ਤੇ ਸਮਝਣ ਦੇ ਵਿੱਚ ਉਹਨੂੰ ਕੋਈ ਦਿੱਕਤ ਨਹੀਂ ਆਉਂਦੀ।
ਜੀ। ਇੱਕ ਹੋਰ ਕਾਲ ਆ ਗਈ ਹੈ।
ਹਾਂਜੀ।
ਹੈਲੋ। ਹੈਲੋ, ਹਾਂਜੀ ਸਰ, ਕੀ ਨਾਮ ਹੈ ਸਰ ਤੁਹਾਡਾ?
ਹੈਲੋ, ਸਤਿ ਸ਼੍ਰੀ ਅਕਾਲ ਮੈਡਮ, ਮੇਰਾ ਨਾਮ ਅਮਰਜੀਤ ਸਿੰਘ ਹੈਗਾ ਜੀ।
ਜੀ ਅਮਰਜੀਤ ਜੀ, ਕਿੱਥੋਂ ਗੱਲ ਕਰ ਰਹੇ ਹੋ?
ਫਿਰੋਜ਼ਪੁਰ ਤੋਂ ਮੈਡਮ ਜੀ।
ਅੱਛਾ ਜੀ, ਤੇ ਸਰ ਕੀ ਸਵਾਲ ਹੈ ਤੁਹਾਡਾ? ਜੇਪੀ ਸਿੰਘ ਜੀ ਤੋਂ ਤੁਸੀਂ ਸਵਾਲ ਕਰ ਸਕਦੇ ਹੋ।
ਹਾਂਜੀ, ਜਿਹੜਾ ਹੈਗਾ ਆਪਣਾ ਮੈਂ ਇਹਨਾਂ ਦਾ ਫੇਸਬੁੱਕ ਤੇ ਦੇਖਿਆ ਸੀਗਾ, ਇਹ Germany ਦਾ ਵੀ ਸਟੱਡੀ ਵੀਜ਼ਾ ਲਵਾ ਦਿੰਦੇ ਆ।
ਹੂੰ
ਮੇਰੇ ਬੇਟੇ ਨੇ ਜਿਹੜਾ ਹੈਗਾ ਪਲੱਸ ਟੂ ਕੀਤੀ ਆ ਤੇ ਮੈਂ ਇਹਨਾਂ ਤੋਂ ਪੁੱਛਣਾ ਚਾਹੂੰਗਾ ਵੀ ਕੀ ਰਿਕੁਆਇਰਮੈਂਟ ਹੁੰਦੀ ਆ Germany ਦੇ ਸਟੱਡੀ ਵੀਜ਼ੇ ਵਾਸਤੇ।
ਅੱਛਾ ਜੀ, ਠੀਕ ਹੈ ਸਰ।
ਪਲੱਸ ਟੂ ਤੁਹਾਡੇ ਬੇਟੇ ਨੇ ਕਿਹੜੇ ਸਾਲ ਕੀਤੀ ਹੈ ਜੀ?
ਸਰ, ਇਹ ਜਿਹੜਾ ਹੈਗਾ ਦੋ ਹਜ਼ਾਰ ਚੌਵੀ ਕੀਤੀ ਆ।
ਓਕੇ, ਤੇ ਆਇਲਸ ਦੇ ਵਿੱਚੋਂ ਕਿੰਨੇ ਬੈਂਡ ਹੈਗੇ? ਆਇਲਸ ਕੀਤੀ ਜੀ ਤੁਹਾਡੇ ਬੇਟੇ ਨੇ?
ਹੈਲੋ।
ਆਇਲਸ ਕੀਤੀ ਹੈ ਤੁਸੀਂ? ਆਇਲਸ ਕੀਤੀ ਜੀ ਤੁਹਾਡੇ ਬੇਟੇ ਨੇ? ਸੋ ਕਾਲ ਕੱਟ ਗਈ ਜੀ। ਸੋ ਤੁਹਾਡਾ ਜਿਹੜਾ ਸਵਾਲ ਸੀ ਕਿ Germany ਜਾਣਾ, ਤੁਹਾਡੇ ਬੱਚੇ ਨੇ ਪਲੱਸ ਟੂ ਕੀਤੀ ਹੈਗੀ ਆ। ਸੋ ਥੋੜਾ ਸਿਗਨਲ ਦੇ ਵਿੱਚ ਪ੍ਰੋਬਲਮ, ਜਿਸ ਵਜ੍ਹਾ ਨਾਲ ਕਾਲ ਕੱਟ ਗਈ। ਆਪਾਂ ਇਸ ਕਾਲਰ ਦੇ ਸਵਾਲ ਦਾ ਜਵਾਬ ਦੇ ਦਿੰਨੇ।
ਜੀ ਬਿਲਕੁਲ
ਤੁਹਾਡਾ ਬੱਚਾ ਐਲੀਜੀਬਲ ਹੈ ਜੀ, ਆਇਲਸ ਦੇ ਵਿੱਚੋਂ ਪੰਜ ਪੁਆਇੰਟ ਪੰਜ ਬੈਂਡ ਚਾਹੀਦੇ। ਜੇਕਰ ਪਲੱਸ ਟੂ C B S E ਜਾਂ I C I C board ਤੋਂ ਕੀਤੀ ਹੈ ਤੇ ਤਾਂ ਵੀ ਵਿਦਆਊਟ ਆਇਲਸ ਵੀ ਜਾ ਸਕਦਾ ਹੈਗਾ।
ਜੀ।
ਸੋ ਕੈਂਬਰਿਜ ਇੰਟਰਨੈਸ਼ਨਲ ਅਕੈਡਮੀ ਕੋ ਫਾਈਲ ਲਗਾਉਣ ਦਾ ਬੈਨੀਫਿਟ ਕੀ ਹੈਗਾ ਕਿ ਤੁਹਾਡਾ Germany ਦਾ ਵੀਜ਼ਾ ਅਸੀਂ ਅਪਲਾਈ ਕਰਾਂਗੇ ਔਰ ਇਹ ਵੀਜ਼ਾ ਰਿਸਕ ਫ੍ਰੀ ਹੋਏਗਾ, ਕਿਸੇ ਵੀ ਤਰ੍ਹਾਂ ਦਾ ਕੋਈ ਤੁਹਾਡਾ ਪੈਸਿਆਂ ਦਾ ਨੁਕਸਾਨ ਨਹੀਂ ਹੈਗਾ।
ਹੈਲੋ। ਜੀ। ਹੈਲੋ।
ਸੋ ਸਤਿ ਸ਼੍ਰੀ ਅਕਾਲ ਜੀ, ਕੀ ਪੁੱਛਣਾ ਚਾਹੁੰਦੇ ਹੋ?
ਹਾਂਜੀ, ਸਤਿ ਸ੍ਰੀ ਅਕਾਲ ਸਰ, ਮੇਰੇ ਬੇਟੇ ਨੇ ਪਲੱਸ ਟੂ ਕੀਤੀ ਦੋ ਹਜ਼ਾਰ ਚੌਵੀ ਦੇ ਵਿੱਚ ਤੇ ਆਈਲੈਟਸ ਦੇ ਵਿੱਚ ਸਰ ਛੇ ਬੈਂਡ ਲਏ ਇਹਨਾਂ ਨੇ।
ਹਾਂਜੀ, ਆਇਲਸ ਚੋਂ ਕਿੰਨੇ ਬੈਂਡ ਹੈ? ਹਾਂਜੀ, ਤੁਹਾਡਾ ਬੱਚਾ ਐਲੀਜੀਬਲ ਹੈ ਜੀ Germany ਜਾਣ ਲਈ।
ਜੀ।
ਸੋ ਤੁਹਾਡਾ ਜਿਹੜਾ ਖਰਚਾ ਵਾ ਉਹ ਅੱਠ ਤੋਂ ਦਸ ਲੱਖ ਰੁਪਏ ਦੇ ਕਰੀਬ ਕਰੀਬ ਆਏਗਾ ਤੇ ਤੁਹਾਡਾ ਬੱਚਾ ਜਿਹੜਾ ਉਹ Germany ਜਾ ਸਕਦਾ।
ਅੱਛਾ ਜੀ।
ਪੈਸੇ VISA ਲੱਗਣ ਤੋਂ ਬਾਅਦ ਦੇਣੇ ਹੈਗੇ ਆ। ਔਰ ਹਾਂਜੀ,
ਅੱਛਾ ਜੀ। ਠੀਕ ਹੈ ਸਰ, ਜੇ ਮਿਲਣਾ ਹੋਵੇ ਤਾਂ ਕਿੱਥੇ ਆਈਏ ਜੀ?
ਤੁਸੀਂ ਅੰਮ੍ਰਿਤਸਰ ਜਲੰਧਰ ਆਫਿਸ ਦੇ ਵਿੱਚ ਓਰੀਜਨਲ ਡਾਕੂਮੈਂਟ ਦੇ ਨਾਲ ਆ ਕੇ ਮਿਲੋ, ਅਸੀਂ ਤੁਹਾਨੂੰ ਪ੍ਰੋਪਰ ਗਾਈਡੈਂਸ ਦਵਾਂਗੇ ਕਿਹੜੀ ਕਿਹੜੀ ਯੂਨੀਵਰਸਿਟੀ ਦੇ ਵਿੱਚ ਜਾ ਸਕਦਾ ਹੈਗਾ ਤੁਹਾਡਾ ਬੱਚਾ।
ਠੀਕ ਹੈ ਸਰ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
Thank you ਜੀ, thank you.
ਤੇ ਸਰ, ਜਿੱਦਾਂ ਆਪਾਂ ਤੁਸੀਂ ਗੱਲ ਕਰ ਰਹੇ ਹੋ ਕਿ ਸਾਰੇ ਪੈਸੇ VISA ਲੱਗਣ ਤੋਂ ਬਾਅਦ, ਤੇ ਸਟੂਡੈਂਟ ਨੇ ਸਿਰਫ ਡਾਕੂਮੈਂਟ ਲੈ ਕੇ ਆਉਣਾ, ਕੋਈ ਅਪਲਾਈ ਕਰਨ ਦੀ ਇੱਕ ਰੁਪਈਆ ਨਹੀਂ ਦੇਣਾ ਹੈਗਾ?
ਹੂੰ ਨਹੀਂ, ਕੋਈ ਪੈਸੇ ਨਹੀਂ ਦੇਣੇ ਜੀ, ਕਿਉਂਕਿ ਸਾਡਾ ਸ਼ੁਰੂ ਤੋਂ ਹੀ ਮਕਸਦ ਇਹ ਰਿਹਾ ਵਾ ਕਿ ਅਸੀਂ ਜੇਕਰ ਰਿਜ਼ਲਟ ਦੇ ਪਾਵਾਂਗੇ, ਬੱਚੇ ਨੂੰ VISA ਦੇ ਪਾਵਾਂਗੇ, ਤਾਂ ਹੀ ਬੱਚੇ ਨੇ ਪੈਸਾ ਦੇਣਾ, ਅਦਰਵਾਈਜ਼ ਬੱਚੇ ਦਾ ਇੱਕ ਰੁਪਏ ਦਾ ਵੀ ਕੋਈ ਨੁਕਸਾਨ ਨਹੀਂ ਹੈਗਾ ਜੀ।
ਜੀ ਜੀ ਇੱਕ ਹੋਰ ਕਾਲ ਆ ਗਈ ਹੈ ਸਰ।
ਹਾਂਜੀ,
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹੈਲੋ। ਹਾਂਜੀ, ਸਤਿ ਸ਼੍ਰੀ ਅਕਾਲ ਮੈਮ।
ਕੀ ਨਾਮ ਹੈ ਤੁਹਾਡਾ?
ਮੈਮ, ਮੈਂ ਪ੍ਰਭਜੋਤ ਗੱਲ ਕਰ ਰਹੀ ਹਾਂ।
ਕਿੱਥੋਂ ਗੱਲ ਕਰ ਰਹੇ ਹੋ ਜੀ?
ਮੋਗਾ ਤੋਂ।
ਅੱਛਾ ਜੀ, ਤੇ ਕੀ ਸਵਾਲ ਹੈ ਤੁਹਾਡਾ?
ਮੈਮ, ਮੈਂ ਜਸਟ ਹੁਣ ਤੁਹਾਡੀ ਫੇਸਬੁੱਕ ਆਈ ਦੇਖ ਰਹੀ ਸੀਗੀ ਪੋਸਟ ਤੇ ਉੱਥੇ ਤੁਸੀਂ Germany ਸਟੂਡੈਂਟ ਵੀਜ਼ਾ ਦਾ ਸੀਗਾ, ਤੇ ਮੈਨੂੰ ਇਹੀ ਸਵਾਲ ਸੀਗਾ ਕਿ ਮੇਰੀ ਨਾ ਦੋ ਹਜ਼ਾਰ ਉੱਨੀ ਚ ਕੈਨੇਡਾ ਸਟੂਡੈਂਟ ਵੀਜ਼ਾ ਦੀ ਰਿਫਿਊਜ਼ਲ ਆਈ ਸੀ।
ਜੀ। ਹੂੰ ਹੂੰ
ਤੇ ਹੁਣ ਮੈਂ ਚਾਹੁੰਦੀ ਹਾਂ ਕਿ ਮੈਂ ਆਪਣਾ ਅਪਲਾਈ ਕਰਾਂ Germany ਸਟੱਡੀ ਵੀਜ਼ਾ। ਮੇਰੀ ਹੁਣ ਬੈਚਲਰ ਕੰਪਲੀਟ ਹੋ ਗਈ ਹੈ, ਪਹਿਲਾਂ ਮੈਂਨੇ ਪਲੱਸ ਟੂ ਦੇ ਬੇਸਿਸ ਤੇ ਕੀਤਾ ਸੀ। ਤੇ ਮੈਂ ਕੀ ਕਰ ਸਕਦੀ ਹੁਣ Germany? ਜੇ ਕਰ ਸਕਦੀ ਹਾਂ ਤਾਂ ਫਿਰ ਮੈਨੂੰ ਕਿੰਨੇ ਬੈਂਡ ਸਕੋਰ ਦੀ ਰਿਕੁਆਇਰਮੈਂਟ ਰਹੇਗੀ?
ਜੀ
ਦੇਖੋ, ਤੁਸੀਂ ਕੋਸ਼ਿਸ਼ ਕਰੋ ਕਿ ਤੁਹਾਡੇ ਛੇ ਬੈਂਡ ਆ ਜਾਣ। ਜੇਕਰ ਪੰਜ ਪੁਆਇੰਟ ਪੰਜ ਬੈਂਡ ਵੀ ਆ ਜਾਂਦੇ ਤਾਂ ਵੀ ਤੁਸੀਂ Germany ਸਟੱਡੀ ਵੀਜ਼ੇ ਲਈ ਜਾ ਸਕਦੇ ਹੋ। ਔਰ ਕੈਂਬਰਿਜ ਇੰਟਰਨੈਸ਼ਨਲ ਅਕੈਡਮੀ ਕੋਲ ਅਪਲਾਈ ਕਰਨ ਦਾ ਬੈਨੀਫਿਟ ਕੀ ਹੈ ਕਿ ਤੁਹਾਡਾ VISA ਰਿਸਕ ਫ੍ਰੀ ਹੋਏਗਾ, ਪੈਸੇ VISA ਲੱਗਣ ਤੋਂ ਬਾਅਦ ਦੇਣੇ ਆ।
ਜੀ
ਔਰ Germany ਦੇ ਵਿੱਚ ਪੜ੍ਹਾਈ ਦੇ ਨਾਲ ਨਾਲ ਤੁਸੀਂ ਪਾਰਟ ਟਾਈਮ ਕੰਮ ਕਰਕੇ ਡੇਢ ਤੋਂ ਦੋ ਲੱਖ ਰੁਪਏ ਮਹੀਨਾ ਈਜ਼ੀਲੀ ਕਮਾ ਸਕਦੇ ਹੋ।
ਹੂੰ
ਓਕੇ, ਤੇ ਸਰ ਮਤਲਬ ਜਿਹੜੇ ਇਹ ਜਿਹੜੀਆਂ ਯੂਨੀਵਰਸਿਟੀਆਂ, ਯੂਨੀਵਰਸਿਟੀ ਹੋਏਗੀ ਕਿ ਕੋਈ ਪ੍ਰਾਈਵੇਟ ਕਾਲਜ ਹੋਏਗਾ?
ਨਹੀਂ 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 ਨਹੀਂ, ਅਸੀਂ ਕਿਸੇ ਵੀ ਕਾਲਜ ਦੇ ਵਿੱਚ ਨਹੀਂ ਭੇਜਦੇ, ਅਸੀਂ ਸਾਰੀਆਂ ਹੀ ਯੂਨੀਵਰਸਿਟੀਆਂ ਦੇ ਨਾਲ ਹੀ ਡੀਲ ਕਰਦੇ ਹੈਗੇ ਆ।
ਠੀਕ ਹੈ ਸਰ। ਤੇ ਸਰ ਤੁਹਾਡਾ ਆਫਿਸ ਮੋਗੇ ਹੈਗਾ ਆ?
ਤੁਸੀਂ ਸਾਨੂੰ ਅੰਮ੍ਰਿਤਸਰ ਤੇ ਜਲੰਧਰ ਆਫਿਸ ਦੇ ਵਿੱਚ ਆ ਕੇ ਮਿਲ ਸਕਦੇ ਹੋ।
ਓਕੇ ਸਰ, ਠੀਕ ਹੈ ਸਰ, ਮੈਂ ਇੱਕ ਵਾਰੀ ਨਾ ਕਾਲ ਕਰ ਲੈਂਦੀ, ਤੁਹਾਡਾ ਹੈਲਪਲਾਈਨ ਨੰਬਰ ਦਿੱਤਾ ਹੋਇਆ, ਮੈਂ ਉੱਥੇ ਕਾਲ ਕਰਕੇ ਨਾ ਮੈਂ ਇੱਕ ਵਾਰੀ ਤੁਹਾਨੂੰ।
ਹਾਂਜੀ, ਤੁਸੀਂ ਆਪਣੇ ਡਾਕੂਮੈਂਟ ਆਪਣੇ ਮਾਤਾ ਪਿਤਾ ਦੇ ਨਾਲ ਵਿਜ਼ਿਟ ਕਰੋ ਤੇ ਅਸੀਂ ਤੁਹਾਡੇ ਬੱਚੇ ਦਾ ਕੇਸ ਪ੍ਰੋਸੈਸ ਕਰਾਂਗੇ।
ਹਾਂਜੀ ਸਰ, ਠੀਕ ਹੈ, thank you.
ਧੰਨਵਾਦ ਜੀ, ਧੰਨਵਾਦ।
ਤੇ ਸਰ, ਇੱਕ ਹੋਰ ਕਾਲ ਆ ਗਈ, ਇਹ ਵੀ ਚੱਕ ਲਈਏ ਫਿਰ ਮੈਂ।
ਜੀ।
ਹੈਲੋ, ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ।
हेलो। ਸਤਿ ਸ਼੍ਰੀ ਅਕਾਲ मैम, मैं नितिका बात कर रही हूँ।
ਹਾਂਜੀ ਜੀ, ਕਿੱਥੋਂ ਗੱਲ ਕਰ ਰਹੇ ਹੋ ਜੀ?
मैम, मोगा से।
ਹਾਂਜੀ, ਬੋਲੋ ਜੀ, ਕੀ ਸਵਾਲ ਹੈ ਤੁਹਾਡਾ?
मैम, एक्चुअली मेरे को Germany स्टडी वीज़ा का पूछना था।
ਹੂੰ।
मेरे को मास्टर्स के लिए जाना है वहाँ पे।
ਓਕੇ, ਬੈਚਲਰ ਕਿਹੜੇ ਸਾਲ ਕੀਤੀ ਤੁਸੀਂ?
ਬੈਚਲਰਸ ਮੇਰੀ ਚੌਵੀ ਦੀ ਹੈ।
ਤੇ ਆਇਲਸ ਕੀਤੀ ਹੈ?
ਹਾਂਜੀ।
ਕਿੰਨੇ ਬੈਂਡ ਨੇ?
ਆਇਲਸ 'ਚ ਮੇਰੇ ਛੇ ਪੁਆਇੰਟ ਪੰਜ।
ਓਕੇ, ਤੇ ਤੁਸੀਂ ਐਲੀਜੀਬਲ ਹੋ ਜੀ, ਤੁਸੀਂ Germany ਦੇ ਵਿੱਚ ਪੜ੍ਹਾਈ ਕਰਨ ਲਈ ਜਾ ਸਕਦੇ ਹੋ। ਤੁਹਾਡੀ ਪ੍ਰੋਫਾਈਲ ਪੂਰੀ ਤਰ੍ਹਾਂ ਐਲੀਜੀਬਲ ਹੈ। ਪਬਲਿਕ ਯੂਨੀਵਰਸਿਟੀ 'ਚ ਤੁਹਾਡਾ ਦਾਖਲਾ ਹੋਏਗਾ ਔਰ ਤੁਸੀਂ ਜਿਹੜੇ ਪੈਸੇ ਆ ਵੀਜ਼ਾ ਲੱਗਣ ਤੋਂ ਬਾਅਦ ਵੀ ਆਪਸ਼ਨ ਅਵੇਲ ਕਰ ਸਕਦੇ ਹੋ। ਸੋ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਰਿਸਕ ਨਹੀਂ ਹੋਏਗਾ। ਜੇਕਰ ਵੀਜ਼ਾ ਆਉਂਦਾ ਤੇ ਤਾਂ ਹੀ ਤੁਸੀਂ ਪੈਸੇ ਜਿਹੜੇ ਉਹ ਦੇਣੇ ਆ। ਸੋ ਤੁਸੀਂ ਆਪਣੇ ਮਾਤਾ ਪਿਤਾ, ਆਪਣੇ ਓਰੀਜਨਲ ਡਾਕੂਮੈਂਟ ਦੇ ਨਾਲ ਅੰਮ੍ਰਿਤਸਰ ਤੇ ਜਲੰਧਰ ਸਾਨੂੰ ਆ ਕੇ ਮਿਲੋ ਔਰ ਅਸੀਂ ਤੁਹਾਡਾ Germany ਦੇ ਵਿੱਚ ਪੜ੍ਹਾਈ ਕਰਨ ਦਾ ਸੁਪਨਾ ਜਿਹੜਾ ਉਹ ਸਾਕਾਰ ਕਰਾਂਗੇ। ਧੰਨਵਾਦ।
ਤੇ ਸਰ, ਇੱਕ ਤਾਂ ਇਹ ਹੋ ਗਿਆ ਕਿ ਜਿਹੜੇ ਮਾਸਟਰਸ ਜਿਨ੍ਹਾਂ ਨੇ ਕਰਨ ਜਾਣੀ ਆ ਉਹ ਜਾਣਗੇ, ਹੈ ਨਾ?
ਜੀ ਜੀ।
ਤੇ ਦੂਸਰਾ ਇਹ ਹੋ ਗਿਆ ਕਿ ਸਾਰੇ ਪੈਸੇ ਤੁਸੀਂ ਵੀਜ਼ਾ ਲੱਗਣ ਤੋਂ ਬਾਅਦ ਲੈਂਦੇ ਆ। ਫਿਰ ਵੀ ਮੈਂ ਤੁਹਾਨੂੰ ਇੱਕ ਵਾਰੀ ਪੁੱਛਣਾ ਚਾਹੂੰਗੀ, ਕੋਈ ਇਹੋ ਜਿਹੀ ਜਿਹੜੇ ਸਟੂਡੈਂਟ ਬਾਰ੍ਹਵੀਂ ਕੀਤੀ ਹੋਈ ਉਹਨਾਂ ਉਹ ਵੀ ਜਾ ਸਕਦੇ ਨੇ?
ਜੀ ਜੀ। ਹਾਂਜੀ ਹਾਂਜੀ ਬਿਲਕੁਲ। ਆਲਰੇਡੀ ਆਪਾਂ ਦੱਸਿਆ ਕਿ ਜਿਨ੍ਹਾਂ ਬੱਚਿਆਂ ਨੇ ਪਲੱਸ ਟੂ ਦੋ ਹਜ਼ਾਰ ਚੌਵੀ ਪੱਚੀ ਚ ਕੀਤੀ ਹੈ, ਤੁਹਾਡਾ ਸਟੱਡੀ ਦੇ ਵਿੱਚ ਇੱਕ ਦੋ ਸਾਲ ਦਾ ਗੈਪ ਹੈ, ਆਇਲਸ ਦੇ ਵਿੱਚੋਂ ਸਾਢੇ ਕੁ ਪੰਜ ਬੈਂਡ ਹੈਗੇ ਆ।
ਜੀ।
ਜੇ C B S E I C S E board ਤੋਂ ਪਲੱਸ ਟੂ ਕੀਤੀ ਤੇ ਵਿਦਆਊਟ ਆਇਲਸ ਵੀ ਜਾ ਸਕਦੇ ਹੋ।
ਹੂੰ।
ਜੇਕਰ ਤੁਸੀਂ ਬੈਚਲਰ ਕੀਤੀ ਆ, ਤੁਹਾਡੇ ਇੰਗਲਿਸ਼ ਦੇ ਵਿੱਚ ਵਧੀਆ ਕਮਾਂਡ ਆ, ਤੁਸੀਂ ਇੰਗਲਿਸ਼ ਬੋਲ ਸਕਦੇ ਹੋ, ਸਮਝ ਸਕਦੇ ਹੋ, ਵਿਦਆਊਟ ਆਇਲਸ ਵੀ ਜਾ ਸਕਦੇ ਹੋ।
ਜੀ।
ਔਰ ਜਿਨ੍ਹਾਂ ਬੱਚਿਆਂ ਨੇ ਆਇਲਸ ਕੀਤੀ ਹੈ ਤੇ ਉਹਨਾਂ ਲਈ ਬਹੁਤ ਹੀ ਵਧੀਆ ਗੱਲ ਹੈਗੀ ਕਿ ਉਹਨਾਂ ਦੇ ਵੀਜ਼ਾ ਆਉਣ ਦੇ ਚਾਂਸਸ ਜ਼ਿਆਦਾ ਵੱਧ ਜਾਂਦੇ ਆ।
ਹੂੰ। ਜੀ।
ਕੈਂਬਰਿਜ ਇੰਟਰਨੈਸ਼ਨਲ ਅਕੈਡਮੀ ਕੋਲ ਜੇਕਰ ਤੁਸੀਂ Germany ਦਾ ਸਟੱਡੀ ਵੀਜ਼ਾ ਅਪਲਾਈ ਕਰਨਾ ਤੇ ਇਹ ਤੁਹਾਡਾ ਵੀਜ਼ਾ ਹੋਏਗਾ ਰਿਸਕ ਫ੍ਰੀ, ਪੈਸੇ ਤੁਸੀਂ ਵੀਜ਼ਾ ਲੱਗਣ ਤੋਂ ਬਾਅਦ ਦੇਣੇ ਹੈਗੇ ਆ।
ਹੂੰ। ਜੀ।
ਸੋ ਸਾਡਾ ਹੈਲਪਲਾਈਨ ਨੰਬਰ ਬਾਨਵੇਂ ਇੱਕ ਸੌ ਬਹੱਤਰ ਚਾਰ ਗਿਆਰਾਂ ਗਿਆਰਾਂ, ਇਹਦੇ ਤੇ ਕਾਲ ਕਰੋ, ਅਪੁਆਇੰਟਮੈਂਟ ਬੁੱਕ ਕਰੋ। ਜਲੰਧਰ ਅੰਮ੍ਰਿਤਸਰ ਆਫਿਸ ਦੇ ਵਿੱਚ ਆਓ। ਜਦੋਂ ਵੀ ਆਫਿਸ ਆਉਣਾ ਹੈ, ਅਪੁਆਇੰਟਮੈਂਟ ਬੁੱਕ ਕਰਕੇ ਆਉਣਾ, ਤਾਂ ਕਿ ਤੁਹਾਡੇ ਸਮਾਂ ਜਿਹੜਾ ਹੈ ਉਹ ਵਿਅਰਥ ਨਾ ਜਾਵੇ, ਤੁਹਾਨੂੰ ਵੇਟ ਨਾ ਕਰਨੀ ਪਵੇ।
ਹੂੰ।
ਔਰ ਜਦੋਂ ਆਉਣਾ, ਆਪਣੇ ਮਾਂ-ਬਾਪ ਦੇ ਨਾਲ ਆਉਣਾ, ਓਰੀਜਨਲ ਡਾਕੂਮੈਂਟ ਦੇ ਨਾਲ ਆਉਣਾ, ਤਾਂ ਕਿ ਸਾਨੂੰ ਲੱਗੇ ਕਿ ਤੁਸੀਂ ਜੈਨੂਅਨ ਸਟੂਡੈਂਟ ਹੋ, ਵਾਕਈ ਹੀ ਸਹੀ ਤਰੀਕੇ ਦੇ ਨਾਲ ਆ ਕੇ ਕਾਉਂਸਲਿੰਗ ਲੈਣਾ ਚਾਹੁੰਦੇ ਹੋ।
ਹੂੰ।
ਤੁਹਾਨੂੰ ਸਾਡੀ ਕਾਉਂਸਲਿੰਗ ਚੰਗੀ ਲੱਗੇ ਤੇ ਅਪਲਾਈ ਕਰ ਲਿਓ ਜੀ, ਨਹੀਂ ਤੇ ਆ ਕੇ ਸਲਾਹ ਲੈਣ ਦਾ ਕੋਈ ਪੈਸਾ ਜਿਹੜਾ ਉਹ ਨਹੀਂ ਲੱਗਦਾ, ਕਿਉਂਕਿ ਪੈਸੇ ਤੇ ਅਸੀਂ ਵੀਜ਼ਾ ਲੱਗਣ ਤੋਂ ਬਾਅਦ ਲੈਣੇ ਹੈਗੇ ਆ।
ਹੂੰ। ਜੀ। ਤੇ ਜਿੱਦਾਂ ਕਿ ਹੁਣ ਆਪਾਂ ਗੱਲਬਾਤ ਕੀਤੀ ਸੀ, ਬਹੁਤ ਸਾਰੇ ਸਟੂਡੈਂਟਸ ਨੇ ਆਪਣੇ ਸਵਾਲ ਆਪਣੇ ਪੁੱਛੇ ਨੇ, ਤੇ ਜੇ ਤੁਹਾਡਾ ਵੀ ਲੱਗਦਾ, ਤੁਹਾਨੂੰ ਲੱਗਦਾ ਕਿ ਸਵਾਲ ਰਹਿ ਗਿਆ ਜਿਹੜਾ ਹੱਲ ਨਹੀਂ ਹੋਇਆ, ਇਹਨਾਂ ਸਟੂਡੈਂਟਸ ਦੇ ਵਿੱਚ ਤੁਸੀਂ ਨਹੀਂ ਸੀਗੇ, ਤੇ ਤੁਸੀਂ ਹੇਠਾਂ ਦਿੱਤੇ ਨੰਬਰ ਤੇ ਕਾਲ ਕਰ ਸਕਦੇ ਹੋ। ਬਾਕੀ ਜਿਵੇਂ ਸਰ ਨੇ ਦੱਸਿਆ ਕਿ ਜਲੰਧਰ ਤੇ ਅੰਮ੍ਰਿਤਸਰ ਇਹਨਾਂ ਦੇ ਆਫਿਸ ਨੇ, ਤੁਸੀਂ ਉੱਥੇ ਜਾ ਕੇ ਵਿਜ਼ਿਟ ਕਰ ਸਕਦੇ ਹੋ। ਇਹ ਨਾ ਸੋਚੋ ਕਿ ਆਪਣੇ ਕਰੀਅਰ ਲਈ ਅਸੀਂ ਅਗਰ ਕੋਈ ਚੋਣ ਕਰਨੀ ਹੈ, ਲਾਗੇ ਛਾਗੇ ਦਾ ਕੋਈ ਕੰਸਲਟੈਂਟ ਦੇਖ ਲਈਏ, ਕਿਉਂਕਿ ਸਲਾਹ ਲੈਣ ਦੇ ਕੋਈ ਪੈਸੇ ਨਹੀਂ ਹੈ ਜੀ। ਤੁਸੀਂ ਆ ਸਕਦੇ ਹੋ। ਵਧੇਰੇ ਜਾਣਕਾਰੀ ਲਈ ਹੇਠਾਂ ਦਿੱਤੇ ਨੰਬਰ ਤੇ ਕਾਲ ਕਰ ਸਕਦੇ ਹੋ, ਇਹਨਾਂ ਦੇ ਹੈਲਪਲਾਈਨ ਨੰਬਰ ਤੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।